ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਸਤਵੰਜਵਾਂ ਦਿਨ, ਪਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਸ਼ੁਭ ਸਟਾਈਲ ਦਸਤਾਰ ਸਜਾ ਕੇ ਦਿਖਾਵਾਂਗੇ। ਵੈਸੇ ਤਾਂ ਸ਼ੁਭ ਦੋ ਨੇ, ਇੱਕ ਤਾਂ ਵੀਰ ਸਿੱਧੂ ਮੂਸੇਵਾਲਾ ਸ਼ੁਭ ਹੈ ਤੇ ਇੱਕ ਇਹ ਵਾਲਾ ਸ਼ੁਭ ਹੈ, ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਹੁਣ ਇਹਨਾਂ ਦੀ ਦਸਤਾਰ ਦੀ। ਜਿਹੜੀ ਇਹ ਦਸਤਾਰ ਸਜਾਉਂਦੇ ਨੇ, ਲਗਭਗ ਵਿਦਆਊਟ ਪੰਜਾਹ ਦਸਤਾਰ ਹੁੰਦੀ ਹੈ ਤੇ ਛੋਟੀ ਹੀ ਦਸਤਾਰ ਹੁੰਦੀ ਹੈ, ਜਿੰਨੀ ਕਿ ਮੈਂ ਸੌਂਗਸ ਦੇ ਵਿੱਚ ਦੇਖੀ ਹੈ ਤੇ ਦੇਖਣ ਤੋਂ ਪਤਾ ਲੱਗ ਜਾਏ ਕਿ ਇਹਨਾਂ ਨੇ ਥੋੜ੍ਹੀ ਜਿਹੀ ਸੁੱਕੀ ਹੀ ਦਸਤਾਰ ਸਜਾਈ ਹੁੰਦੀ ਹੈ। ਆਪਣਾ ਦਸਤਾਰ ਦਾ ਜਿਹੜਾ ਕੱਪੜਾ ਸਾਢੇ ਪੰਜ ਮੀਟਰ ਕੱਪੜਾ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਇਹਨੂੰ ਅਸੀਂ ਥੋੜ੍ਹਾ ਜਿਹਾ ਗਿੱਲਾ ਇਸ ਕਾਰਨ ਕੀਤਾ ਕਿਉਂਕਿ ਇਹ ਭਾਰਾ ਕੱਪੜਾ ਆ ਤੇ ਜ਼ਿਆਦਾ ਗਿੱਲਾ ਨਹੀਂ ਕਰਨਾ, ਕਿਉਂਕਿ ਪੱਗ ਦੇ ਲਾੜਾ ਜਿਹੜੇ ਜਿਹੜੇ ਵੱਟ ਹੋਣਗੇ ਤੁਹਾਡੇ, ਉਹ ਥੋੜ੍ਹੇ ਫੁੱਲਮੇ ਫੁੱਲਮੇ ਆਉਣੇ ਚਾਹੀਦੇ ਤੇ ਸਿੱਧੇ ਸਿੱਧੇ ਵੱਟ ਨਹੀਂ ਹੋਣੇ ਚਾਹੀਦੇ। ਤੇ ਤੁਸੀਂ ਇੱਕ ਪੱਲਾ ਕਿਤੇ ਬੰਨ੍ਹ ਦੇਣਾ ਜਾਂ ਕਿਸੇ ਨੂੰ ਫੜਾ ਦੇਣਾ ਆ ਪੂਣੀ ਲਈ, ਤੇ ਉਸ ਤੋਂ ਬਾਅਦ ਚੋਂ ਗੱਠ ਮਾਰ ਕੇ ਤੁਸੀਂ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਣਾ ਆ। ਧਿਆਨ ਰੱਖਣਾ ਹੈ ਦਸਤਾਰ ਨੀਚੇ ਨਾ ਲੱਗੇ, ਇਸ ਗੱਲ ਨੂੰ ਦਿਮਾਗ ਦੇ ਵਿੱਚ ਧਿਆਨ ਨਾਲ ਬਿਠਾ ਕੇ ਰੱਖਣਾ ਆ। ਪਿੱਛੇ ਜਾਂਦੇ ਹੋਏ ਦਸਤਾਰ ਦੇ ਦੋਨੋਂ ਪੱਲੇ ਸਾਈਡਾਂ ਤੇ ਖੋਲ੍ਹ ਲੈਣੇ ਨੇ ਤੇ ਪਹਿਲਾਂ ਇੱਕ ਵਾਰੀ ਖਿੱਚ ਲੈਣਾ ਹੈ। ਜਿੱਥੋਂ ਜੀ ਸਿਲਾਈ ਆਉਂਦੀ ਹੈ ਖੱਬੇ ਹੱਥ ਤੇ, ਦੋਨਾਂ ਹਿੱਸਿਆਂ ਤੋਂ ਉਨਾ ਹੀ ਦੂਰ ਕੱਪੜਾ ਫੜ ਲੈਣਾ ਹੈ। ਤੁਸੀਂ ਦੋਨਾਂ ਸਾਈਡਾਂ ਤੋਂ ਕੱਪੜੇ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ ਆ। ਇਸ ਤਰੀਕੇ ਨਾਲ ਤੁਹਾਡੀ ਜਿਹੜੀ ਪੂਣੀ ਆ ਉਹ ਹੋ ਜਾਵੇਗੀ। ਪੂਣੀ ਜ਼ਿਆਦਾ ਚੌੜੀ ਨਹੀਂ ਕਰਨੀ ਆਪਾਂ। ਜਿੱਦਾਂ ਤੁਹਾਨੂੰ ਕਿਹਾ ਸੀਗਾ ਸਾਢੇ ਪੰਜ ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਹੈ, ਦਸਤਾਰ ਨੂੰ ਥੋੜ੍ਹਾ ਖਿੱਚ ਕੇ ਹੀ ਪੂਣੀ ਕਰਿਓ। ਕਈ ਵਾਰ ਦਸਤਾਰ ਦਾ ਲੜ ਛੋਟਾ ਪੈਂਦਾ ਹੁੰਦਾ ਜਦੋਂ ਅਸੀਂ ਸੁੱਕੀ ਦਸਤਾਰ ਸਜਾਉਂਦੇ ਹੁੰਦੇ ਲਗਭਗ। ਉੱਪਰੋਂ ਜੀ ਕੋਈ ਵੀ ਦੋ ਪੱਲੇ ਫੜ ਲਿਓ, ਜਿਹਦੇ ਨਾਲ ਤੁਹਾਡੀ ਦਸਤਾਰ ਦੀ ਜਿਹੜੀ ਪੂਣੀ ਉਨੀ ਕੁ ਚੌੜੀ ਹੋ ਜਾਵੇ ਜਿਹਦੇ ਨਾਲ ਤੁਸੀਂ ਦਸਤਾਰ ਸਜਾ ਸਕਦੇ ਹੋਵੋ। ਤੇ ਨੋਰਮਲੀ ਦੇਖੋ ਸਟਾਰਟਿੰਗ ਦੀ ਕਿੰਨੀ ਕੁ ਚੌੜੀ ਆ ਪੂਣੀ, ਸੈਂਟਰ 'ਚ ਤੁਹਾਡੀ ਘੱਟੋ ਘੱਟ ਇੱਕ ਗਿੱਠ ਇੰਚ ਚੌੜੀ ਹੋਣੀ ਚਾਹੀਦੀ ਆ ਪੂਣੀ, ਜਿਹਦੇ ਨਾਲ ਤੁਸੀਂ ਵਟਾਂ ਵਾਲੀ ਦਸਤਾਰ ਸਜਾ ਸਕੋ। ਅੱਜ ਤੁਹਾਨੂੰ ਅਸੀਂ ਪੂਰੀ ਡਿਟੇਲ ਦੇ ਵਿੱਚ ਦਸਤਾਰ ਦੀ ਵੀਡੀਓ ਦੇਵਾਂਗੇ, ਹਰ ਇੱਕ ਚੀਜ਼ ਨੂੰ ਕਿੱਦਾਂ ਸਜਾਣਾ ਹੈ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਤੁਹਾਨੂੰ ਹਰ ਇੱਕ ਚੀਜ਼ ਡਿਟੇਲ 'ਚ ਦੱਸੀ ਜਾਏਗੀ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਅੱਗੇ ਪਿੱਛੇ ਕਰਕੇ ਵੀਡੀਓ ਨੂੰ ਨਾ ਦੇਖਿਓ, ਕਿਉਂਕਿ ਆਪਾਂ ਜਦੋਂ ਕੋਈ ਵੀ ਚੀਜ਼ ਸਿਖਾਉਂਦੇ ਹਾਂ ਤਾਂ ਪੂਰੀ ਡਿਟੇਲ ਦੇ ਵਿੱਚ ਸਿਖਾਉਂਦੇ ਹਾਂ। ਜੇ ਤੁਸੀਂ ਸਕਿਪ ਕਰੋਗੇ ਉਹਦਾ ਨੁਕਸਾਨ ਤੁਹਾਡਾ ਹੀ ਆ। ਪੂਣੀ ਆਪਣੀ ਕੰਪਲੀਟ ਹੋ ਗਈ ਹੋਈ ਆ ਤੇ ਅਸੀਂ ਜਿਹੜਾ ਬੇਸ ਆ, ਕੋਈ ਵੀ ਐਕਸਟਰਾ ਬੇਸ ਨਹੀਂ ਰੱਖਣਾ ਸੱਜੇ ਜਾਂ ਖੱਬੇ ਪਾਸੇ। ਸੈਂਟਰ 'ਚ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ ਬੇਸ ਸਜਾਉਣਾ ਸ਼ੁਰੂ ਕਰ ਦੇਣਾ ਆ, ਕਿਉਂਕਿ ਜਿਵੇਂ ਉਹਨਾਂ ਦੀ ਦਸਤਾਰ ਦੀ ਸ਼ੇਪ ਦੇਖੀ ਆ ਮੈਂ, ਉਹਨਾਂ ਨੇ ਕੋਈ ਵੀ ਬੇਸ ਸ਼ਾਇਦ ਨਹੀਂ ਦਿੱਤਾ ਹੈਗਾ ਤੇ ਮੈਂ ਵੀ ਵਿਦਆਊਟ ਬੇਸ ਹੀ ਤੁਹਾਨੂੰ ਦਸਤਾਰ ਦਾ ਸਾਈਜ਼ ਬੰਨ੍ਹ ਕੇ ਦਿਖਾਊਂਗਾ। ਭਾਰਾ ਕੱਪੜਾ ਹੋਣ ਕਾਰਨ ਨਾ ਦਸਤਾਰ 'ਚ ਬੇਸ ਦੇਣ ਦੀ ਲੋੜ ਨਹੀਂ ਪੈਂਦੀ ਜਦੋਂ ਦਸਤਾਰ ਛੋਟੀ ਹੋਵੇ ਨਾ। ਤੇ ਹੁਣ ਤੁਸੀਂ ਦੇਖੋ ਆਪਾਂ ਪਿੱਛੇ ਪਟਕਾ ਬੰਨ੍ਹ ਲਿਆ ਹੋਇਆ, ਅੱਸੀ ਸੈਂਟੀਮੀਟਰ ਦਾ ਪਟਕਾ ਹੈ ਇਹ, ਤੇ ਇਹਦਾ ਕੱਪੜਾ ਵੀ ਰੂਬੀਆ ਵੈਲ ਕੈਮੀਕਲ ਹੀ ਆ। ਸਿਲਾਈ ਨਾਲ ਤੁਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰ ਲੈਣਾ ਆ। ਜਦੋਂ ਅਸੀਂ ਕਿਸੇ ਵਰਗੀ ਦਸਤਾਰ ਸਜਾਉਣੀ ਹੁੰਦੀ ਹੈ ਨਾ ਵੀਰੇ, ਉਹਨਾਂ ਦੀ ਦਸਤਾਰ ਦੀਆਂ ਬੜੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ, ਜਿਵੇਂ ਉਹਨਾਂ ਦੀ ਦਸਤਾਰ ਉੱਚੀ ਕਿੰਨੀ ਆ, ਸਾਈਡਾਂ ਤੋਂ ਬਾਹਰ ਕਿੰਨੀ ਆ, ਪਿਛਲੇ ਲੜਾਂ ਦਾ ਗੈਪ ਕਿੰਨਾ ਆ, ਅੱਖਾਂ ਕਿੰਨੀਆਂ ਢਕੀਆਂ ਹੋਈਆਂ ਨੇ, ਆਖਰੀ ਲੜ ਕਿੱਦਾਂ ਲੱਗਿਆ ਹੋਇਆ, ਚੌੜਾ ਲੱਗਿਆ ਹੋਇਆ, ਘੱਟ ਚੌੜਾ ਲੱਗਿਆ ਹੋਇਆ। ਕਈ ਗਾਣਿਆਂ 'ਚ ਤੇ ਕਈ ਫੋਟੋਆਂ 'ਚ ਦੇਖਿਆ ਸੀਗਾ ਇਹਨਾਂ ਦੇ ਮੈਂ, ਕਈ ਜਗ੍ਹਾ 'ਤੇ ਇਹਨਾਂ ਨੇ ਲੜ ਚੌੜਾ ਲਾਇਆ ਹੋਇਆ, ਕਈ ਜਗ੍ਹਾ 'ਤੇ ਘੱਟ ਚੌੜਾ ਲਾਇਆ ਹੋਇਆ। ਉਹ ਤੁਸੀਂ ਆਪਣੀ ਲੋੜ ਅਨੁਸਾਰ ਲਾ ਸਕਦੇ ਹੋ। ਤੇ ਗੱਲਬਾਤ ਕਰਦੇ ਹਾਂ ਹੁਣ ਦਸਤਾਰ ਦਾ ਜਿਹੜਾ ਬੇਸ ਆ, ਉਹ ਮੈਂ ਦੋਨਾਂ ਪਾਸੇ ਤੋਂ ਸਿੱਧਾ ਹੀ ਘੁਮਾਤਾ ਹੋਇਆ ਤੇ ਇਸ ਜਗ੍ਹਾ ਤੋਂ ਤੁਸੀਂ ਸੈਂਟਰ ਬਣਾ ਕੇ ਇਸ ਜਗ੍ਹਾ ਤੇ ਤੁਹਾਡੀ ਅੱਖਾਂ ਢੱਕਦੇ ਹੋਏ ਦਸਤਾਰ ਜਾਣੀ ਚਾਹੀਦੀ ਹੈ। ਇਹ ਇੱਕ ਓਵਰਵਿਊ ਹੈ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਤਾ ਦਸਤਾਰ ਕਿਹੜੇ ਹਿੱਸੇ ਤੇ ਹੋਣੀ ਚਾਹੀਦੀ ਹੈ, ਜਿੱਦਾਂ ਉਹਨਾਂ ਦੀ ਹੈ।
ਪਹਿਲੇ ਪੱਲੇ ਨੂੰ ਤੁਸੀਂ ਮੂੰਹ ਦੇ ਵਿੱਚ ਫੜ ਲੈਣਾ ਹੈ, ਓਨਾ ਕੁ ਫੜਿਓ ਕਿ ਜਿਹਨਾਂ ਲੁੱਪੀ ਵਾਲਾ ਪੱਲਾ ਪਿੱਛੋਂ ਪੂਰਾ ਵੀ ਆ ਜਾਵੇ ਤੇ ਤੁਹਾਡੀ ਦਸਤਾਰ ਦਾ ਜਿਹੜਾ ਲੜ ਆ ਉਹ ਛੋਟਾ ਵੀ ਨਾ ਪਵੇ, ਕਿਉਂਕਿ ਆਪਾਂ ਸੁੱਕੀ ਦਸਤਾਰ ਸਜਾ ਰਹੇ ਹਾਂ ਤੇ ਕੱਪੜਾ ਵੀ ਇਹ ਭਾਰਾ ਹੈ, ਇਸ ਲਈ ਦਸਤਾਰ ਨੂੰ ਸਜਾਉਣ ਵੇਲੇ ਥੋੜ੍ਹਾ ਜਿਹਾ ਖਿੱਚ ਕੇ ਸਜਾਉਣਾ ਪੈਣਾ ਆ, ਕਿਉਂਕਿ ਆਪਾਂ ਦਸਤਾਰ ਜ਼ਿਆਦਾ ਗਿੱਲੀ ਨਹੀਂ ਕੀਤੀ, ਲੜ ਥੋੜ੍ਹੇ ਜਿਹੇ ਫੁੱਲਮੇ ਫੁੱਲਮੇ ਆਉਣਗੇ ਸਾਡੇ। ਜੇ ਦਸਤਾਰ ਨੂੰ ਗਿੱਲੀ ਕਰਨ ਦਾ ਇੱਕ ਹੋਰ ਫਾਇਦਾ ਆ ਕਿ ਲੜ ਜਿਹੜੇ ਤੁਸੀਂ ਬਣਾਓਗੇ ਨਾ ਇਹਦੇ ਫੁੱਲਮੇ ਵੀ ਰਹਿਣਗੇ, ਪਲੱਸ ਜਿਹੜੇ ਵੱਟ ਬਣਾਓਗੇ ਉਹ ਵੀ ਫੁੱਲਮੇ ਰਹਿਣਗੇ, ਜਿੱਦਾਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦੇ ਆ ਨਾ। ਸਾਰੀਆਂ ਵੀਡੀਓ ਤੇ ਸੌਂਗਸ ਦੇ ਵਿੱਚ ਲਗਭਗ ਇਹਨਾਂ ਨੇ ਬਲੈਕ ਕਲਰ ਦੀ ਹੀ ਦਸਤਾਰ ਸਜਾਈ ਸੀ ਤੇ ਮੈਂ ਵੀ ਬਲੈਕ ਕਲਰ ਹੀ ਸਿਲੈਕਟ ਕੀਤਾ ਆ ਕਿ ਪੂਰੀ ਰੋਸ਼ਨੀ ਆਪਣੇ ਕੋਲ ਤੇ ਜਿਹਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਪੂਰੀ ਤਰ੍ਹਾਂ ਸਮਝ ਆਵੇਗੀ। ਉੱਪਰਲੇ ਪਾਸੇ ਮੋਟਾ ਹਿੱਸਾ ਰੱਖ ਕੇ ਤੁਸੀਂ ਲੜ ਜਿਹੜੇ ਆ ਥੋੜ੍ਹੇ ਜਿਹੇ ਫੁੱਲਮੇ ਫੁੱਲਮੇ ਲੜ ਰੱਖਣੇ ਨੇ ਤੇ ਇਸ ਤਰੀਕੇ ਨਾਲ ਪਿੰਚ ਕਰਨਾ ਆ। ਲੜ ਜਿਹੜੇ ਆ ਉਹਦੇ ਵਿੱਚ ਤੁਸੀਂ ਕੋਈ ਵੀ ਵੱਟ ਜ਼ਿਆਦਾ ਨਹੀਂ ਪਾਣੇ, ਸਿੱਧੇ ਸਿੱਧੇ ਵੱਟ ਨਹੀਂ ਪਾਣੇ, ਥੋੜ੍ਹੇ ਜਿਹੇ ਟੇਢੇ ਮੇਢੇ ਜਿਹੇ ਵੱਟ ਪਾਣੇ ਆ, ਜਿੱਦਾਂ ਆਪਾਂ ਅੱਜ ਕੱਲ੍ਹ ਦਸਤਾਰਾਂ ਸਜਾਉਂਦੇ ਆ ਨਾ, ਸਿੱਧੇ ਸਿੱਧੇ ਵੱਟ ਵਾਲੀਆਂ, ਉੱਦਾਂ ਦੇ ਵੱਟ ਨਹੀਂ ਪਾਣੇ, ਥੋੜ੍ਹੇ ਫੁੱਲਮੇ ਫੁੱਲਮੇ ਮੋਟੇ ਮੋਟੇ ਵੱਟ ਹੋਣੇ ਚਾਹੀਦੇ ਆ ਤੁਹਾਡੇ, ਜਿੱਦਾਂ ਉਹਨਾਂ ਦੇ ਹੁੰਦੇ ਆ। ਜੇ ਤੁਸੀਂ ਕਲੋਜ਼ਅਪ 'ਚ ਦੇਖੋ ਨਾ ਉਹਨਾਂ ਦੀ ਦਸਤਾਰ ਤਾਂ ਇੱਦਾਂ ਹੀ ਹੁੰਦੇ ਆ। ਦੇਖੋ, ਕਿਸੇ ਵੀ ਵੀਰ ਵਰਗੀ ਦਸਤਾਰ ਸਜਾਉਣ ਵੇਲੇ ਨਾ ਬੜਾ ਧਿਆਨ ਰੱਖਣਾ ਪੈਂਦਾ, ਉਹਨਾਂ ਦੀ ਇਹ ਕਈ ਫੋਟੋਆਂ ਚੈੱਕ ਕਰਨੀਆਂ ਪੈਂਦੀਆਂ, ਕਈ ਵੀਡੀਓ ਦੇਖਣੀਆਂ ਪੈਂਦੀਆਂ ਆ, ਸਾਰੀ ਸੋਸ਼ਲ ਮੀਡੀਆ ਪ੍ਰੋਫਾਈਲ ਨੂੰ ਉਹਨਾਂ ਦੀ ਛਾਂਟਣੀ ਪੈਂਦੀ, ਉਸ ਤੋਂ ਬਾਅਦ 'ਚ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਉਂਦੇ ਹਾਂ। ਇਸ ਲਈ ਮੇਰੇ ਵੀਰੋ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦਸਤਾਰ ਕਿਹੋ ਜਿਹੀ ਲੱਗੀ। ਆਪਾਂ ਤੁਹਾਨੂੰ ਪਿਛਲੇ ਸਤਵੰਜਾ ਦਿਨ ਤੋਂ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ, ਕੋਈ ਵੀ ਵੀਡੀਓ ਹਲੇ ਤੱਕ ਅਸੀਂ ਰਿਪੀਟ ਨਹੀਂ ਕੀਤੀ। ਹੁਣ ਗੱਲਬਾਤ ਕਰਦੇ ਹਾਂ ਆਪਾਂ ਦਸਤਾਰ ਦੀ। ਜਿਵੇਂ ਤੁਹਾਨੂੰ ਦੱਸ ਰਹੇ ਹਾਂ ਅਸੀਂ ਕਿ ਸਾਰੀ ਦਸਤਾਰ ਦੇ ਪੇਚ ਆ ਜਿਹੜੇ ਤੁਸੀਂ ਮੋਟੇ-ਮੋਟੇ ਵੱਟ ਬਣਾ ਕੇ ਰੱਖਣੇ ਆ, ਨਾਲ ਦੀ ਨਾਲ ਗੋਲ ਸ਼ੇਪ ਦੇ ਵਿੱਚ ਹੀ ਦਸਤਾਰ ਸਜਾਉਣੀ ਆ ਅਸੀਂ। ਜਿੱਦਾਂ ਉਹਨਾਂ ਦੀ ਦਸਤਾਰ ਆ ਖੱਬੇ ਪਾਸੇ ਉਹ ਥੋੜ੍ਹੀ ਜਿਹੀ ਬਾਹਰ ਨੂੰ, ਉਸੇ ਤਰੀਕੇ ਨਾਲ ਅਸੀਂ ਵੀ ਕਰਨੀ ਆ। ਵੱਟ ਜਿਹੜੇ ਆ ਥੋੜ੍ਹੇ ਥੋੜ੍ਹੇ ਫੁੱਲਮੇ ਰੱਖਣੇ ਆ ਤੇ ਪਿੱਛੇ ਤੱਕ ਲੜ ਨੂੰ ਸਹੀ ਕਰਕੇ ਤੁਸੀਂ ਫੋਲਡ ਕਰ ਦੇਣਾ ਆ। ਦੋਨੋਂ ਪੱਲੇ ਬਰਾਬਰ ਕਰਨੇ ਆ ਤੇ ਦਸਤਾਰ ਨੂੰ ਖਿੱਚ ਕੇ ਸਜਾਉਣਾ ਆ, ਕਿਉਂਕਿ ਸੁੱਕੀ ਦਸਤਾਰ ਸਜਾ ਰਹੇ ਆ, ਜ਼ਿਆਦਾ ਫੁੱਲਣ ਵੀ ਨਹੀਂ ਦੇਣਾ ਦਸਤਾਰ ਨੂੰ। ਉੱਪਰਲੇ ਪੱਲੇ ਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਲਾ ਦੇਣਾ ਹੈ। ਦੇਖੋ ਤੁਸੀਂ, ਅਸੀਂ ਦਸਤਾਰ ਸਜਾ ਰਹੇ ਹਾਂ ਤੇ ਤੁਹਾਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਨਾ ਕਿ ਆਪਣੀ ਦਸਤਾਰ ਸੁੱਕੀ ਹੀ ਆ ਦਸਤਾਰ। ਤੇ ਇਸ ਤੋਂ ਬਾਅਦ ਤੁਸੀਂ ਇੱਕ ਜਗ੍ਹਾ ਤੇ ਲੜ ਪਿੰਚ ਕਰਨਾ ਹੈ, ਇਹਦੇ ਨਾਲ ਤੁਹਾਡੇ ਥੋੜ੍ਹੇ ਜਿਹੇ ਵੱਟ ਬਣ ਜਾਣਗੇ। ਵੱਟ ਜ਼ਿਆਦਾ ਵੀ ਨਹੀਂ ਬਣਾਉਣੇ ਅਸੀਂ, ਕਿਉਂਕਿ ਉਹਨਾਂ ਦੀ ਦਸਤਾਰ ਦੇ ਵਿੱਚ ਵੀ ਵੱਟ ਘੱਟ ਹੁੰਦੇ ਨੇ। ਅਸੀਂ ਮਿਕਸ ਜਿਹੇ ਵੱਟ ਬਣਾਉਣੇ ਨੇ ਤੇ ਪਿੱਛੇ ਤੱਕ ਲੜ ਦੇ ਵਿੱਚ ਵੱਟ ਬਣਾ ਕੇ ਉਹਨੂੰ ਖਿੱਚ ਕੇ ਲਾ ਦੇਣਾ ਹੈ ਤੇ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਗੋਲਾਈ ਦੇ ਵਿੱਚ ਰੱਖਣਾ ਆ। ਖੱਬੇ ਪਾਸਿਓਂ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਬਾਹਰ ਨੂੰ ਹੋਣੀ ਚਾਹੀਦੀ ਹੈ ਤੇ ਅਖੀਰ ਤੇ ਲਾਸਟ ਪੱਲੇ ਨੂੰ ਅਸੀਂ ਪਿੰਚ ਕਰ ਦਾਂਗੇ ਪਿੱਛੋਂ ਤੇ ਪੱਲੇ ਨੂੰ ਘੁਮਾ ਲੈਣਾ ਹੈ। ਘੁਮਾ ਕੇ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਸਹੀ ਕਰਾਂਗੇ। ਦੇਖੋ ਦੋਨਾਂ ਸਾਈਡਾਂ ਤੋਂ ਗੋਲਾਈ ਦੇ ਵਿੱਚ ਆ ਨਾ ਸ਼ੇਪ। ਤੇ ਹੁਣ ਆਖਰੀ ਲੜ ਨੂੰ ਵੀ ਅਸੀਂ ਖਿੱਚ ਕੇ ਲਗਾ ਦੇਣਾ ਹੈ ਇਸ ਤਰੀਕੇ ਨਾਲ ਆਪਣੀ ਜਗ੍ਹਾ ਤੇ ਪੋਜੀਸ਼ਨ ਤੇ। ਇਹਨੂੰ ਵੀ ਉੱਪਰੋਂ ਜੀ ਥੋੜ੍ਹਾ ਮੋਟਾ ਕਰਾਂਗੇ ਤੇ ਨੀਚੇ ਸਿੰਗਲ ਪੱਲੇ ਨੂੰ ਖਿੱਚ ਲਵਾਂਗੇ। ਸੱਜੇ ਪਾਸਿਓਂ ਵੀ ਦਸਤਾਰ ਬਾਹਰ ਨੂੰ ਹੋਣੀ ਚਾਹੀਦੀ ਹੈ। ਲੜ ਨੂੰ ਉੱਪਰੋਂ ਜੀ ਮੋਟਾ ਕਰਦੇ ਹੋਏ ਇਸ ਤਰੀਕੇ ਨਾਲ ਇਹਦੇ ਵਿੱਚ ਵੀ ਤੁਸੀਂ ਵੱਟ ਬਣਾ ਲੈਣੇ ਨੇ ਤੇ ਖਿੱਚ ਕੇ ਲੜ ਨੂੰ ਲਾਣਾ ਆ ਤੇ ਇਹਦੇ ਵਿੱਚ ਵੀ ਪਿੰਚ ਕਰਕੇ ਇਸ ਤਰੀਕੇ ਨਾਲ ਵੱਟ ਬਣਾਉਣੇ ਨੇ। ਉੱਪਰਲੇ ਹਿੱਸੇ ਤੇ ਵੀ ਲੜ ਦੇ ਵੱਟ ਹੋ ਜਾਣ ਤਾਂ ਕੋਈ ਗੱਲ ਨਹੀਂ ਹੈਗੀ। ਚੰਗੀ ਤਰ੍ਹਾਂ ਮੋਟੇ-ਮੋਟੇ ਵੱਟ ਬਣਾ ਕੇ ਦਸਤਾਰ ਦੀ ਜਿਹੜੀ ਸ਼ੇਪ ਆ ਅਸੀਂ ਗੋਲਾਈ ਦੇ ਵਿੱਚ ਕਰਨੀ ਆ।
ਦੋਨਾਂ ਪਾਸਿਓਂ ਦਸਤਾਰ ਨੂੰ ਸਜਾਉਣ ਵੇਲੇ ਤੁਸੀਂ ਧਿਆਨ 'ਚ ਰੱਖਣਾ ਹੈ ਕਿ ਸ਼ੇਪ ਆ ਜਿਹੜੀ ਦੇਖਣ ਨੂੰ ਉਹਨਾਂ ਵਰਗੀ ਲੱਗਣੀ ਚਾਹੀਦੀ ਹੈ। ਬੇਸ਼ੱਕ ਦੀ ਤੁਸੀਂ ਦਸਤਾਰ ਇਹ ਤੋਂ ਵੱਡੀ ਵੀ ਸਜਾ ਸਕਦੇ ਹੋ, ਕਿਉਂਕਿ ਇਸ ਤੋਂ ਛੋਟੀ ਦਸਤਾਰ ਸਜਾਓਗੇ ਤਾਂ ਉਹਦੇ ਲਈ ਸ਼ੇਪ ਦੇ ਵਿੱਚ ਜ਼ਿਆਦਾ ਫਰਕ ਪੈ ਜਾਵੇਗਾ। ਵੱਡੀ ਸਜਾ ਸਕਦੇ ਹੋ ਤਾਂ ਜ਼ਿਆਦਾ ਬੈਟਰ ਰਹੇਗਾ। ਤੇ ਪਿੱਛੇ ਤੱਕ ਇਸ ਲੜ ਨੂੰ ਖਿੱਚ ਕੇ ਲਾਣਾ ਹੈ ਤੇ ਦੇਖ ਲੈਣਾ ਹੈ ਜਿੰਨਾ ਕੁ ਉੱਚਾ ਉਹਨਾਂ ਨੇ ਲਾਇਆ ਨਾ ਲੜ ਨੂੰ, ਉਨਾ ਕੁ ਹੀ ਉੱਚਾ ਅਸੀਂ ਲਾਣਾ ਹੈ। ਤੇ ਉੱਪਰੋਂ ਹੀ ਲੜ ਨੂੰ ਖਿੱਚ ਕੇ ਇਹਦੇ ਵਿੱਚ ਵੀ ਵੱਟ ਪਾ ਦੇਣੇ ਆ ਤੇ ਪਿੱਛੇ ਤੱਕ ਲੜ ਨੂੰ ਖਿੱਚ ਕੇ ਪਿੱਛੋਂ ਜੀ ਪਿੰਚ ਕਰ ਦੇਣਾ ਹੈ। ਇਸ ਦਸਤਾਰ ਦੇ ਵਿੱਚ ਤੁਸੀਂ ਪੰਜਾਹ ਵੀ ਨਹੀਂ ਦਿਖਾਣੀ ਹੈਗੀ ਜਿੱਦਾਂ ਉਹਨਾਂ ਦੀ ਹੈ। ਉਸ ਤੋਂ ਪਹਿਲਾਂ ਤੁਸੀਂ ਲੁੱਪੀ ਵਾਲੇ ਪੱਲੇ ਨੂੰ ਛੱਡ ਕੇ ਕਲਗੀਆਂ ਦੇ ਲੜ ਨੂੰ ਮੂੰਹ 'ਚ ਫੜ ਲੈਣਾ ਤੇ ਫਿਰ ਦਸਤਾਰ ਨੂੰ ਸਹੀ ਕਰਨਾ ਹੈ ਉੱਪਰੋਂ ਜੀ। ਸਾਰੇ ਲੜ ਉੱਪਰਲੇ ਹਿੱਸੇ ਤੋਂ ਵੀ ਤੁਹਾਡੇ ਫੁੱਲਮੇ ਫੁੱਲਮੇ ਹੋਣੇ ਚਾਹੀਦੇ ਨੇ। ਇਸ ਚੀਜ਼ ਨੂੰ ਕਰਨ ਲਈ ਤੁਸੀਂ ਦੂਜੇ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਦਸਤਾਰ ਦੀ ਜਿਹੜੀ ਸ਼ੇਪ ਆ ਉਹ ਦੇਖੋ ਗੋਲਾਈ ਦੇ ਵਿੱਚ ਆ ਗਈ ਨਾ ਆਪਣੀ ਉਹਨਾਂ ਦੀ ਦਸਤਾਰ ਵਾਂਗ, ਜਿੱਦਾਂ ਉਹਨਾਂ ਨੇ ਆਪਣੇ ਸੌਂਗਸ ਦੇ ਵਿੱਚ ਸਜਾਈ ਹੁੰਦੀ ਆ। ਇਹ ਇੱਕ ਤਰ੍ਹਾਂ ਦੀ ਫ੍ਰੀ ਸਟਾਈਲ ਦਸਤਾਰ ਹੈ ਸਾਢੇ ਪੰਜ ਮੀਟਰ ਦੀ। ਦਸਤਾਰ ਨੂੰ ਉੱਪਰੋਂ ਬਾਹਰ ਨੂੰ ਕੱਢਦੇ ਹੋਏ ਹੁਣ ਅਸੀਂ ਕਲਗੀ ਵਾਲਾ ਲੜ ਲਗਾ ਕੇ ਦਿਖਾਵਾਂਗੇ। ਜਿੱਦਾਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਉਹਨਾਂ ਨੇ ਕਈ ਜਗ੍ਹਾ ਤੇ ਕਲਗੀ ਵਾਲਾ ਲੜ ਘੱਟ ਚੌੜਾ ਲਾਇਆ ਹੁੰਦਾ, ਕਈ ਜਗ੍ਹਾ ਤੇ ਵੱਧ ਚੌੜਾ ਲਾਇਆ ਹੁੰਦਾ। ਅਸੀਂ ਤੁਹਾਨੂੰ ਚੌੜਾ ਪੇਚ ਹੀ ਲਗਾ ਕੇ ਦਿਖਾਵਾਂਗੇ ਜਿੱਦਾਂ ਦਾ ਉਹਨਾਂ ਨੇ ਇਸ ਫੋਟੋ ਦੇ ਵਿੱਚ ਲਾਇਆ ਹੋਇਆ। ਜਿੰਨਾ ਕੁ ਲੋੜ ਆ ਓਨਾ ਕੁ ਲੜ ਨੂੰ ਖੋਲ੍ਹ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ 'ਚ ਇਹਦੇ ਵਿੱਚ ਵੱਟ ਪਾ ਲੈਣੇ ਨੇ। ਵੱਟ ਜਿੱਦਾਂ ਮਰਜ਼ੀ ਪਾਓ, ਘੱਟ ਪਾਓ, ਵੱਧ ਪਾਓ, ਓਨਾ ਕੋਈ ਫਰਕ ਨਹੀਂ ਪੈਂਦਾ। ਜ਼ਿਆਦਾ ਮਾਇਨੇ ਰੱਖਦੀ ਹੁੰਦੀ ਦਸਤਾਰ ਦੀ ਸ਼ੇਪ। ਜਦੋਂ ਅਸੀਂ ਕਿਸੇ ਵਰਗੀ ਵੀ ਦਸਤਾਰ ਸਜਾਈਏ ਤਾਂ ਸਾਡੀ ਸ਼ੇਪ ਜ਼ਿਆਦਾ ਮਾਇਨੇ ਰੱਖਦੀ ਹੁੰਦੀ ਹੈ। ਸੈਂਟਰ ਦੇ ਵਿੱਚ ਵੀ ਬਣਾਉਣੀ ਹੈ, ਵੀ ਬਣਾ ਕੇ ਐਦਾਂ ਹੀ ਚੌੜਾ ਲੜ ਫੜ ਕੇ ਰੱਖਣਾ ਹੈ ਤੇ ਇਹਨੂੰ ਇਸ ਜਗ੍ਹਾ ਤੇ ਤੁਸੀਂ ਲਾਣਾ ਹੈ ਜਿੱਥੇ ਮੈਂ ਤੁਹਾਨੂੰ ਟਿਕਾ ਕੇ ਦਿਖਾ ਰਿਹਾ ਨਾ ਹੁਣ, ਐਦਾਂ ਹੀ ਉਹਨਾਂ ਨੇ ਲਾਇਆ ਹੁੰਦਾ। ਦੇਖ ਸਕਦੇ ਹੋ ਤੁਸੀਂ, ਫੋਟੋ ਨੂੰ ਜ਼ੂਮ ਕਰਕੇ ਦੇਖ ਲਿਓ, ਵੀਡੀਓ ਨੂੰ ਪੋਜ਼ ਕਰਕੇ ਵੀ ਦੇਖ ਲਿਓ। ਇੱਥੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਦੇ ਦੇਣਾ ਹੈ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਹੈ ਜਿਹੜੀ ਉਹਨਾਂ ਵਰਗੀ ਸੱਜ ਜਾਵੇਗੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਮੇਰੇ ਵੀਰੋ ਜੇ ਤੁਹਾਨੂੰ ਦਸਤਾਰ ਉਹਨਾਂ ਵਰਗੀ ਲੱਗੀ। ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਉਹਨੂੰ ਦੂਰ ਕਰਨ ਦੀ। ਅਸੀਂ ਪਿਛਲੇ ਬਹੁਤ ਦਿਨਾਂ ਤੋਂ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ, ਇਸ ਲਈ ਸਾਡੇ ਨਾਲ ਜੁੜੇ ਰਿਹਾ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਜਿਹੜੀਆਂ ਅਸੀਂ ਅੱਗੇ ਪਾਣੀਆਂ ਨੇ ਉਹ ਉਹਨਾਂ ਤੱਕ ਆਟੋਮੈਟਿਕਲੀ ਪਹੁੰਚਦੀਆਂ ਰਹਿਣ। ਹੁਣ ਤੁਸੀਂ ਦਸਤਾਰ ਦੀ ਸ਼ੇਪ ਦੇਖੋ, ਅਸੀਂ ਪ੍ਰੋਪਰ ਗੋਲਾਈ ਦੇ ਵਿੱਚ ਕਰਤੀ ਹੋਈ ਹੈ, ਜਿਵੇਂ ਉਹਨਾਂ ਦੀ ਦਸਤਾਰ ਹੁੰਦੀ ਹੈ ਨਾ ਫਰੰਟ ਤੋਂ, ਜਿਹੜੇ ਉਹਨਾਂ ਨੇ ਚੈੱਕ ਤੇ ਹੋਰ ਸੌਂਗ ਜਿਹੜੇ ਆਏ ਆ ਨਵੇਂ ਉਹਦੇ ਵਿੱਚ ਹੁੰਦੀ ਹੈ ਨਾ। ਤੇ ਹੁਣ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਤੁਸੀਂ ਸਿਰ ਨੂੰ ਢੱਕ ਲੈਣਾ ਆ। ਡਬਲ ਢੱਕਣਾ ਤਾਂ ਡਬਲ ਢੱਕ ਲਿਓ, ਸਿੰਗਲ ਢੱਕਣਾ ਤਾਂ ਸਿੰਗਲ ਢੱਕ ਲਿਓ, ਕਿਉਂਕਿ ਆਪਾਂ ਥੱਲੇ ਕਾਲੇ ਰੰਗ ਦਾ ਹੀ ਬੇਸ ਬੰਨਿਆ ਹੋਇਆ ਆ ਤੇ ਉਹਦੇ ਕਾਰਨ ਵਿੱਚੋਂ ਝਾਤੀ ਨਹੀਂ ਮਾਰੇਗਾ ਤੇ ਆਪਾਂ ਕਾਲੇ ਰੰਗ ਦੀ ਹੀ ਦਸਤਾਰ ਸਜਾ ਰਹੇ ਹਾਂ। ਦੋਨਾਂ ਸਾਈਡਾਂ ਤੋਂ ਪੱਲੇ ਨੂੰ ਚੰਗੀ ਤਰ੍ਹਾਂ ਅੰਦਰ ਦੇ ਕੇ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਲੈਣਾ ਆ। ਉੱਪਰਲੇ ਹਿੱਸੇ ਤੋਂ ਤੁਸੀਂ ਜੇ ਚਾਹੋ ਤਾਂ ਦੂਜੇ ਸ਼ੀਸ਼ੇ ਨਾਲ ਦੇਖ ਸਕਦੇ ਹੋ, ਇਹਦੇ ਨਾਲ ਤੁਸੀਂ ਉੱਪਰੋਂ ਦਸਤਾਰ ਨੂੰ ਸਾਫ਼ ਕਰ ਲਿਓ। ਤੇ ਹੁਣ ਮੇਰੇ ਵੀਰੋ ਦੇਖ ਸਕਦੇ ਹੋ ਆਪਣੀ ਦਸਤਾਰ ਆ ਜਿਹੜੀ ਲਗਭਗ ਕੰਪਲੀਟ ਹੈ। ਉੱਪਰ ਅਸੀਂ ਸਿਲਾਈ ਨਹੀਂ ਫੇਰਨੀ ਲੜਾਂ 'ਚ, ਉਹਨਾਂ ਨੂੰ ਐਦਾਂ ਹੀ ਥੋੜਾ ਥੋੜਾ ਅੰਦਰ ਫੋਲਡ ਕਰਕੇ ਪੇਚਾਂ ਦੇ ਵਿਚਲਾ ਗੈਪ ਆ ਜਿਹੜਾ ਉਹ ਬਰਾਬਰ ਕਰ ਦੇਣਾ ਆ। ਪਿਛਲੇ ਹਿੱਸੇ ਤੋਂ ਫਿਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਫੋਲਡ ਕਰ ਦੇਣਾ ਆ। ਇਹਦੇ ਨਾਲ ਫਿਰ ਲੁੱਪੀ ਨੂੰ ਖਿੱਚ ਲੈਣਾ ਆ। ਖਿੱਚ ਕੇ ਦੋਨਾਂ ਸਾਈਡਾਂ ਤੋਂ ਜਿਹੜਾ ਢਿੱਲਾ ਕੱਪੜਾ ਹੋਊਗਾ ਕਲਗੀ ਵਾਲੇ ਪੇਚ ਦਾ ਤੇ ਖੱਬੇ ਪਾਸੇ ਉਹ ਆਖਰੀ ਲੜ ਦਾ, ਉਹਨਾਂ ਦੋਨਾਂ ਨੂੰ ਲੁੱਪੀ ਵਾਲੇ ਪੱਲੇ ਦੇ ਅੰਦਰ ਕਰ ਦੇਣਾ ਆ। ਜਿਹੜੀ ਵੀ ਢਿੱਲ ਮੱਠ ਹੋਊਗੀ ਉਹ ਲੁੱਪੀ ਦੇ ਅੰਦਰ ਜਾਣੀ ਚਾਹੀਦੀ ਆ।
ਸਾਰੇ ਲੜ ਬਰਾਬਰ ਕਰਨ ਤੋਂ ਬਾਅਦ ਤੁਸੀਂ ਲੁੱਪੀ ਨੂੰ ਉੱਪਰ ਚੱਕ ਕੇ ਐਂਡ ਸੈਂਟਰ ਦੇ ਵਿੱਚ ਲਗਾ ਦੇਣਾ ਹੈ। ਲੁੱਪੀ ਜ਼ਿਆਦਾ ਚੌੜੀ ਨਹੀਂ ਲਗਾਣੀ ਹੈਗੀ, ਥੋੜ੍ਹੀ ਜਿਹੀ ਘੱਟ ਹੀ ਚੌੜੀ ਹੋਣੀ ਚਾਹੀਦੀ ਹੈ ਤੇ ਖਿੱਚ ਕੇ ਲੜ ਨੂੰ ਸੈਂਟਰ ਦੇ ਵਿੱਚ ਦੇ ਦੇਣਾ ਆ। ਤੇ ਦੇਖੋ ਜਿੱਦਾਂ ਅਸੀਂ ਲਗਾ ਕੇ ਦਿਖਾ ਰਹੇ ਹਾਂ, ਇਸੇ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਸਿਲਾਈ ਨਾਲ ਇਸ ਪੱਲੇ ਨੂੰ ਤੁਸੀਂ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ ਤੇ ਦੋਨਾਂ ਸਾਈਡਾਂ ਤੋਂ ਵੀ ਕੱਪੜਾ ਅੰਦਰ ਕਰ ਦੇਣਾ ਹੈ। ਜੇਕਰ ਮੇਰੇ ਵੀਰੋ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਇਸੇ ਤਰੀਕੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ ਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਦਿਆ ਕਰੋ ਜਿਨ੍ਹਾਂ ਨੂੰ ਦਸਤਾਰ ਸਿੱਖਣੀ ਚਾਹੀਦੀ ਆ। ਹੁਣ ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖੋ ਤੇ ਦਸਤਾਰ ਦੀ ਜਿਹੜੀ ਕਿਤੇ ਵੀ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਉਹਨੂੰ ਤੁਸੀਂ ਹੁਣ ਦੂਰ ਕਰ ਸਕਦੇ ਹੋ। ਦਸਤਾਰ ਦੀ ਜਿਹੜੀ ਸ਼ੇਪ ਆ, ਅਸੀਂ ਲਗਭਗ ਉਹਨਾਂ ਵਰਗੀ ਹੀ ਸਜਾ ਕੇ ਦਿਖਾਈ ਆ। ਜੇਕਰ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਚਾਹੀਦੀ ਆ ਫਿਊਚਰ ਦੇ ਵਿੱਚ ਤਾਂ ਤੁਸੀਂ ਉਹਨੂੰ ਕਮੈਂਟ ਕਰ ਦਿਓ ਤੇ ਅਸੀਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਉਹਦੀ ਵੀਡੀਓ ਲੈ ਕੇ ਆਉਣ ਦੀ, ਕਿਉਂਕਿ ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ ਹੁੰਦਾ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਸਾਰੇ ਸੈਲੀਬ੍ਰਿਟੀ ਟਾਈਪ ਜਾਂ ਸਿੰਗਰਾਂ ਟਾਈਪ ਦਸਤਾਰ ਦਿੱਤੀ ਆ, ਅੱਗੇ ਵੀ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਂਦਾ ਰਹੂੰਗਾ। ਤੇ ਮੇਰੇ ਵੀਰੋ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।